ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਜਾਬੀ ਸਿੰਗਰ Diljit Dosanjh ਪੂਰੀ ਦੁਨੀਆ ਦੇ ਵਿੱਚ ਅੱਜ ਦੇ ਟਾਈਮ ਤੇ ਛਾਏ ਹੋਏ ਨੇ। ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬੀ ਸਿੰਗਰ Diljit Dosanjh ਦਾ ਸ਼ੋਅ ਹੋਇਆ ਸੀ, ਉਸ ਸ਼ੋਅ ਨੂੰ ਲੈ ਕੇ ਜੋ Sudhir Chaudhari ਹੈ, ਉਸ ਵੱਲੋਂ ਇੱਕ ਸਪੈਸ਼ਲ ਸ਼ੋਅ ਰੱਖਿਆ ਜਾਂਦਾ ਹੈ। ਉਹਦਾ ਕਹਿਣਾ ਹੈ ਕਿ Diljit Dosanjh ਆਪਣੇ ਗਾਣਿਆਂ ਦੇ ਅੰਦਰ ਡਰੱਗਸ ਨੂੰ ਜਾਂ ਐਲਕੋਹਲ ਯਾਨੀ ਕਿ ਸ਼ਰਾਬ ਨੂੰ ਪ੍ਰਮੋਟ ਕਰਦੇ ਨੇ, ਪਰ Diljit Dosanjh ਨੇ ਇਹਨਾਂ ਸਾਰੀਆਂ ਗੱਲਾਂ ਨੂੰ ਨਕਾਰ ਦਿੱਤਾ ਹੈ। ਉਸੇ ਦਿਨ ਤੋਂ ਸੰਗਤ ਜੀ, ਇਹ ਜੋ Sudhir Chaudhari ਹੈ, ਇਹ ਪੰਜਾਬ ਦੇ ਖਿਲਾਫ ਹੋ ਗਿਆ ਹੈ। ਇਸ ਬੰਦੇ ਦੇ ਵੱਲੋਂ ਜੋ ਪੰਜਾਬ ਦੇ ਵਿੱਚ ਪਰਾਲੀ ਜਲਾਈ ਜਾਂਦੀ ਹੈ, ਉਸ ਦਾ ਮਾਮਲਾ ਚੁੱਕ ਲਿਆ। ਪਹਿਲੇ ਇਸ ਨੇ ਗੁਰਦੁਆਰਿਆਂ ਦਾ ਮਾਮਲਾ ਚੁੱਕ ਲਿਆ, ਫਿਰ ਇਸ ਨੇ ਕਈ ਵਾਰ ਸਿੱਖਾਂ ਦੇ ਬਾਰੇ ਬੋਲਿਆ। ਸੰਗਤ ਜੀ, Diljit Dosanjh ਨੂੰ ਕਈ ਵਾਰ ਇਸ ਬੰਦੇ ਨੇ ਟਾਰਗੇਟ ਕੀਤਾ ਹੈ। ਆਏ ਦਿਨ ਕਿਸੇ ਨਾ ਕਿਸੇ ਪੋਸਟ, ਕਿਸੇ ਨਾ ਕਿਸੇ ਵੀਡੀਓ ਨੂੰ ਲੈ ਕੇ ਇਹ ਬੰਦਾ Diljit Dosanjh ਨੂੰ ਟਾਰਗੇਟ ਕਰਦਾ ਰਹਿੰਦਾ ਹੈ। ਪਿਛਲੇ ਦਿਨੀ ਸੰਗਤ ਜੀ, ਜਦੋਂ Diljit Dosanjh Calcutta ਆਪਣੇ ਸ਼ੋਅ ਵਾਸਤੇ ਜਾਂਦੇ ਨੇ ਤੇ ਕਲਕੱਤਾ ਘੁੰਮਣ ਵਾਸਤੇ ਉਹ ਵੱਖੋ ਵੱਖ ਕਾਰਾਂ ਦੇ ਵਿੱਚ ਸਫ਼ਰ ਕਰਦੇ ਨੇ, ਕਲਕੱਤਾ ਨੂੰ ਵੇਖਦੇ ਨੇ, ਕਲਕੱਤਾ ਘੁੰਮਦੇ ਨੇ। ਸੋ ਜੋ ਵੀ ਉਹ ਕਾਰ ਦੇ ਵਿੱਚ ਬਹਿੰਦੇ ਨੇ, ਉਸ ਕਾਰ ਦੀ ਨਾਲ ਫੋਟੋ ਵੀ ਪੋਸਟ ਕਰਦੇ ਨੇ। ਜਿਹੜੀ ਉਹਨਾਂ ਨੇ ਆਪਣੀ ਕਾਰ ਦੇ ਵਿੱਚ ਬੈਠੀ ਹੋਈ ਤਸਵੀਰ ਪੋਸਟ ਕੀਤੀ ਹੈ, ਉਸ ਦੇ ਪਿੱਛੇ ਇੱਕ ਬਹੁਤ ਵੱਡੀ ਕਹਾਣੀ ਹੈ। ਸੰਗਤ ਜੀ, ਤੁਹਾਨੂੰ ਦੱਸ ਦਈਏ, ਕਲਕੱਤਾ ਦੇ ਵਿੱਚ, ਬੰਗਾਲ ਦੇ ਵਿੱਚ ਸਿੱਖਾਂ ਦੀ ਬਹੁਤ ਰਿਸਪੈਕਟ ਕੀਤੀ ਜਾਂਦੀ ਹੈ, ਸਿੱਖਾਂ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਕਲਕੱਤਾ ਦੀਆਂ ਮਾਵਾਂ ਆਪਣੀਆਂ ਬੱਚਿਆਂ ਨੂੰ ਕਹਿੰਦੀਆਂ ਹਨ ਕਿ ਜੇਕਰ ਤੁਸੀਂ ਕਿਤੇ ਰਾਤ ਬਰਾਤ ਲੇਟ ਹੋ ਜਾਂਦੀਆਂ ਹੋ, ਜੇਕਰ ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸ ਜਾਓ, ਤਾਂ ਤੁਸੀਂ ਕਿਸੇ ਸਿੱਖ ਡਰਾਈਵਰ ਨੂੰ ਦੇਖਣਾ ਜੋ ਟੈਕਸੀ ਚਲਾ ਰਿਹਾ ਹੋਵੇ, ਤਾਂ ਉਸ ਦੇ ਕੋਲ ਪਹੁੰਚ ਜਾਣਾ, ਉਹ ਤੁਹਾਡੀ ਜ਼ਰੂਰ ਮਦਦ ਕਰੇਗਾ। ਸਿੱਖ ਅਜਿਹੇ ਲੋਕ ਹੁੰਦੇ ਨੇ ਜੋ ਆਪਣੀ ਜਾਨ ਦੇ ਕੇ ਵੀ ਦੂਜਿਆਂ ਦੀ ਜਾਨ ਬਚਾਉਂਦੇ ਨੇ। ਇਸੇ ਤਰ੍ਹਾਂ ਜੋ ਕਲਕੱਤੇ ਦੀਆਂ ਬੰਗਾਲੀ ਮਾਵਾਂ ਨੇ, ਉਹ ਆਪਣੇ ਬੱਚੇ ਬੱਚਿਆਂ ਨੂੰ ਕਹਿੰਦੀਆਂ ਨੇ, ਅਗਰ ਤੁਸੀਂ ਰਾਤ ਬਰਾਤ ਹਨੇਰੇ ਵਿੱਚ ਲੇਟ ਹੋ ਜਾਂਦੇ ਹੋ ਤਾਂ ਤੁਸੀਂ ਸਿਰਫ ਸਿੱਖ ਡਰਾਈਵਰ ਦੀ ਟੈਕਸੀ 'ਚ ਹੀ ਬੈਠਣਾ। ਤਾਂ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਉਸ ਜਗ੍ਹਾ ਤੇ ਬੋਲੀਆਂ ਜਾਂਦੀਆਂ ਸਨ, ਪੂਰੇ ਦੇਸ਼ ਭਰ ਨੂੰ ਪਤਾ ਚੱਲਿਆ ਵੀ ਸਿੱਖਾਂ ਦਾ ਇਸ ਕਦਰ ਸਨਮਾਨ ਕੀਤਾ ਜਾਂਦਾ ਹੈ। ਇਹੀ ਸਾਰੀ ਗੱਲਾਂ ਨੂੰ Diljit Dosanjh ਆਪਣੀ ਇਸ ਪੀਲੀ ਟੈਕਸੀ ਵਾਲੀ ਫੋਟੋ ਦੇ ਨਾਲ ਸ਼ੇਅਰ ਕਰ ਰਹੇ ਨੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਨੂੰ ਲੈ ਕੇ ਆਪ ਜੀ ਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦਿਓ ਇਜਾਜ਼ਤ, ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।